ਖਬਰ ਲੈਨੇ ਆ ਬਠਿੰਡਾ ਤੋਂ 2024 ਦੀਆਂ ਲੋਕ ਸਭਾ ਚੋਣਾਂ ਤੋਂ ਪਹਿਲਾਂ ਜਿੱਥੇ ਸਾਰੀ ਸਿਆਸੀ ਪਾਰਟੀਆਂ ਵੱਲੋਂ ਆਪਣੀਆਂ ਸਰਗਰਮੀਆਂ ਜੋਰਾ-ਸ਼ੋਰਾ ਨਾਲ ਆਰੰਭੀਆਂ ਹੋਈਆਂ ਉੱਥੇ ਸਾਬਕਾ ਮੰਤਰੀ ਅਤੇ ਮੈਂਬਰ ਪਾਰਲੀਮੈਂਟ ਨਵਜੋਤ ਸਿੰਘ ਸਿੱਧੂ ਵੱਲੋਂ ਪੰਜਾਬ ਵਿੱਚ ਲਗਾਤਾਰ ਰੈਲੀਆਂ ਦਾ ਦੌਰ ਆਈ ਯਾਰੀ ਬਠਿੰਡਾ ਦੇ ਪਿੰਡ ਕੋਸ਼ਮੀਰ ਵਿਖੇ ਜਿੱਤੇਗਾ ਪੰਜਾਬ ਜਿੱਤੇਗੀ ਕਾਂਗਰਸ ਦੇ ਨਾਂ ਹੇਠ ਨਵਜੋਤ ਸਿੰਘ ਸਿੱਧੂ ਵੱਲੋਂ ਰੈਲੀ ਕੀਤੀ ਗਈ। ਇਸ ਰੈਲੀ ਵਿੱਚ ਸ਼ਾਮਲ ਹੋਣ ਤੋਂ ਪਹਿਲਾਂ ਨਵਜੋਤ ਸਿੰਘ ਸਿੱਧੂ ਵੱਲੋਂ ਤਖਤ ਸ਼੍ਰੀ ਦਮਦਮਾ ਸਾਹਿਬ ਵਿਖੇ ਨਮਸਤਕ ਹੋ ਕੇ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਨਾਲ ਵਿਸ਼ੇਸ਼ ਗੱਲਬਾਤ ਕੀਤੀ ਤੇ ਇਸ ਪ੍ਰੰਤ ਉਹਨਾਂ ਵੱਲੋਂ ਟਰੈਕਟਰ ਤੇ ਸਵਾਰ ਹੋ ਕੇ ਕੋਸ਼ਮੀਰ ਵਿਖੇ ਰੈਲੀ ਨੂੰ ਸੰਬੋਧਨ ਕਰਨ ਪਹੁੰਚੇ। ਰੈਲੀ ਦੌਰਾਨ ਕਈ ਸਾਫਕਾ ਵਿਧਾਇਕ ਅਤੇ ਪੰਚਾ ਸਰਪੰਚਾਂ ਵੱਲੋਂ ਪਹੁੰਚ ਕੇ ਕਾਂਗਰਸ ਦੇ ਹੱਕ ਵਿੱਚ ਫਤਵਾ ਦਿੱਤਾ ਗਿਆ। ਤੇ ਨਵਜੋਤ ਸਿੰਘ ਸਿੱਧੂ ਵੱਲੋਂ ਆਪਣੇ ਸੰਬੋਧਨ ਦੌਰਾਨ ਪੰਜਾਬ ਦੀਆਂ ਸਾਰੀਆਂ ਸਿਆਸੀ ਪਾਰਟੀਆਂ ਦੇ ਨਿਸ਼ਾਨੇ ਸਾਧਦੇ ਹੋਏ ਕਿਹਾ ਕਿ ਪੰਜਾਬ ਦੇ ਹਿੱਤਾਂ ਲਈ ਕਿਸੇ ਵੀ ਸਿਆਸੀ ਪਾਰਟੀ ਵੱਲੋਂ ਕੋਈ ਵੀ ਬੰਦਾ ਕਦਮ ਨਹੀਂ ਚੁੱਕਿਆ ਜਾ ਰਿਹਾ ਦੇਤ ਮਾਫੀਆਸ, ਰਾਫ ਮਾਫੀਆ ਅਧਿ, ਟਰਾਂਸਪੋਰਟ ਮਾਫੀਆ ਦਾ ਵਿਸ਼ੇਸ਼ ਤੌਰ ਤੇ ਜ਼ਿਕਰ ਕਰਦੇ ਹੋਏ ਨਵਜੋਤ ਸਿੰਘ ਸਿੱਧੂ ਨੇ ਕਿਹਾ ਕਿ ਸੱਤਾਧਾਰੀ ਧਿਰ ਵੱਲੋਂ ਜੋ ਵਾਅਦੇ ਕੀਤੇ ਗਏ ਸਨ ਉਹ ਵਾਅਦੇ ਖਰਾਾ ਨਾ ਉਤਰ ਕੇ ਉਲਟਾ ਇਨ੍ਹਾਂ ਵੱਲੋਂ ਇਨ੍ਹਾਂ ਮਾਫੀਆ ਨੂੰ ਪਰਫੂਲਤ ਕੀਤਾ ਜਾ ਰਿਹਾ ਹੈ। ਕੈਪਟਨ ਅਮਰਿੰਦਰ ਸਿੰਘ ਅਤੇ ਪੰਜਾਬ ਕਾਂਗਰਸ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਦਾ ਨਾਮ ਲੈ ਬਗੈਰ ਨਵਜੋਤ ਸਿੰਘ ਸਿੱਧੂ ਵੱਲੋਂ ਨਿਸ਼ਾਨੇ ਸਾਧੇਗੇ। ਅਤੇ ਪਿਛਲੇ ਸਰਕਾਰ ਦੇ ਕਾਰਜਕਾਲ ਦੌਰਾਨ ਕੈਪਟਨ ਅਮਰਿੰਦਰ ਸਿੰਘ ਵੱਲੋਂ ਕੀਤੇ ਗਏ ਵਾਅਦਿਆਂ ਦਾ ਜਿੱਥੇ ਵਿਸ਼ੇਸ਼ ਤੌਰ ਤੇ ਜ਼ਿਕਰ ਕੀਤਾ ਉੱਥੇ ਹੀ ਉਨ੍ਹਾਂ ਵੱਲੋਂ ਕਈ ਤਰ੍ਹਾਂ ਦੇ ਸਵਾਲ ਵੀ ਖੜੇ ਕੀਤੇ ਗਏ ਤੇ ਉਨ੍ਹਾਂ ਨੇ ਵਿਸ਼ੇਸ਼ ਤੌਰ ਤੇ 80 ਅਤੇ 20 ਦਾ ਜ਼ਿਕਰ ਕਰਦੇ ਹੋਏ ਕਿਹਾ ਕਿ ਸਮਝੌਤਿਆਂ ਨਾਲ ਸੱਤਾਧਾਰੀ ਤੀਰ ਅਤੇ ਵਿਰੋਧੀ ਤੀਰ ਚੱਲ ਰਿਹਾ ਜਿਸ ਨਾਲ ਲੋਕਾਂ ਨੂੰ ਇਨਸਾਫ ਮਿਲਣਾ ਮੁਸ਼ਕਲ ਹੈ ਕੇਂਦਰ ਸਰਕਾਰ ਤੇ ਨਿਸ਼ਾਨੇ ਸਾਧਦੇ ਹੋਏ ਕਿਹਾ ਕਿ ਜੀਐਸਟੀ ਰਾਹੀਂ ਪੰਜਾਬ ਵਿੱਚੋਂ ਪੈਸਾ ਇਕੱਠਾ ਕੀਤਾ ਜਾ ਰਿਹਾ ਪਰ ਪੰਜਾਬ ਨੂੰ ਉਹ ਪੈਸਾ ਵਾਪਸ ਨਹੀਂ ਕੀਤਾ ਜਾ ਰਿਹਾ ਉਹਨਾਂ ਨੇ ਕਿਹਾ ਕਿ ਪੰਜਾਬ ਦੇ ਹਿੱਤਾਂ ਲਈ ਸਾਰਿਆਂ ਤੋਂ ਨਹੀਂ ਇੱਕ ਮੰਚ ਤੇ ਇਕੱਠਾ ਹੋਣਾ ਚਾਹੀਦਾ ਅਤੇ ਇੱਕ ਮੁੱਠੋ ਕੇ ਆਵਾਜ਼ ਉਠਾਣੀ ਚਾਹੀਦੀ ਹੈ। ਗੁਰੂ ਦਾ ਨੌਕਰ ਗੁਰੂ ਦਾ ਕੁੱਕਰ ਮੈਂ ਅੰਮਰ ਬੇਨਤੀ ਕਰਦਾ ਕਿ ਉਹ ਯਾਰ ਮੜਾ ਇਹ ਨਹੀਂ ਪਾਸੇ ਭਾਰਤ ਵਰਸ਼ ਯੂਨੀਅਨ ਆਫ ਸਟੇਟਸ ਹੈ ਅੱਢ ਅੱਢ ਸਟੇਟਾਂ ਦਾ ਇੱਕ ਗੁਲਦਸਤਾ ਹੈ ਜਿਹੜੇ ਇਕੱਠੇ ਹੋ ਕੇ ਆਪਣੀ ਖੁਸ਼ਬੂ ਫਲਾਉਂਦੇ ਆ ਆਪਣੇ ਪੈਸੇ ਆਪਣੇ ਟੈਕਸਾਂ ਦੇ ਨਾਲ ਸੈਂਟਰ ਦੀ ਸਰਕਾਰ ਨੂੰ ਚਲਾਉਂਦੇ ਆ ਇਹਨੂੰ ਕਹਿੰਦੇ ਨੇ ਸੰਗੀ ਢਾਂਚਾ ਅੱਜ ਮੈਂ ਸੰਗੀ ਢਾਂਚੇ ਦੀ ਆਵਾਜ਼ ਬੁਲੰਦ ਕੀਤੀ ਹੈ ਤੇ ਸੈਂਟਰ ਨੂੰ ਆਖਿਆ ਵੀ ਭਾਈ ਤੁਸੀਂ ਸਾਡੇ ਲਈ ਕੁਝ ਕਰੋ ਅਸੀਂ ਜਜੇਕਾਰ ਕਰਾਂਗੇ ਤੁਸੀਂ ਅੱਜ ਡੈਮਾਂ ਦੇ ਲਾ ਬਣਾਤੇ ਪਾਖੜਾ ਡੈਮ ਸਾਡੀ ਪਾਣੀ ਦਾ ਕੰਟਰੋਲ ਥੋੜਾ ਇਹ ਕਿਵੇਂ ਹੋਊਗਾ ਸਾਡੀ ਕਿਸਾਨੀ ਦੇ ਉੱਤੇ ਕਾਨੂੰਨ ਬਣਾਤੇ ਕਿਸਾਨ ਬਰੂਹਾਂ ਦੇ ਉੱਤੇ ਖੜੇ ਰਹੇ ਅੱਜ ਵੀ ਕਾਨੂੰਨ ਵਾਪਸ ਹੋਣ ਤੋਂ ਬਾਅਦ ਉਹ ਉਮੀਦਾਂ ਉਵੇਂ ਹੀ ਐ ਤੇ ਪੰਜਾਬ ਜੇ ਢਾਲ ਐ ਤੇ ਪੰਜਾਬ ਜੇ ਹੋਰਾਂ ਯੂਨੀਅਨ ਆਫ ਸਟੇਟਸ ਦੇ ਵਿੱਚ ਚਮਕਦਾ ਸਿਤਾਰਾ ਜਿਨੇ ਸਭ ਤੋਂ ਵੱਧ ਖਾਣਾ ਦਿੱਤਾ ਦੇਸ਼ ਨੂੰ ਗਰੀਬਾਂ ਦੇ ਵਾਸਤੇ ਪੀਡੀਐਸ ਪੈਦਾ ਕੀਤਾ ਸਭ ਤੋਂ ਵੱਡਾ ਯੋਗਦਾਨ ਦੇਸ਼ ਦੀ ਆਜ਼ਾਦੀ ਚ ਪਾਇਆ ਸਭ ਤੋਂ ਵੱਧ ਫੌਜ ਚ ਪਰਮਵੀਰ ਚੱਕਰ ਜਿੱਤੇ ਤੁਸੀਂ ਉਸ ਪੰਜਾਬ ਦੀ ਢਾਲ ਨੂੰ ਕਮਜ਼ੋਰ ਕਿਉਂ ਰਹਿਣ ਦੇ ਰਹੇ ਇਹ ਬਾਰਡਰ ਵਾਲੇ ਕਨਸੈਪਟ ਹੀ ਖਤਮ ਹੋ ਗਏ ਤੁਸੀਂ ਸਾਨੂੰ ਹੁਣ ਤੇ ਇਹ ਬੰਦਾ ਜਿੱਥੇ ਬੈਠਾ ਹੁੰਦਾ ਉੱਥੋਂ ਬੰਬ ਮਾਰਦਾ ਉਹ 2000 ਕਿਲੋਮੀਟਰ ਜਾਂਦਾ ਹੁਣ ਉਹ ਤੇ ਗੱਲ ਹੀ ਨਹੀਂ ਰਹੀ ਨਾ ਹੁਣ ਤੇ ਮੈਂ ਇੰਨੀ ਉਹ ਗੁਜ਼ਾਰਿਸ਼ ਕਰਦਾ ਤੁਹਾਨੂੰ ਅੰਤਰਿਕ ਸੁਰੱਖਿਆ ਦੀ ਗੱਲ ਹੈ ਕੋਈ ਗੱਲ ਨਹੀਂ ਕੋਈ ਪ੍ਰੋਬਲਮ ਨਹੀਂ ਤੁਸੀਂ ਸਾਡੇ ਲਈ ਲਾਅ ਐਂਡ ਆਰਡਰ ਸਥਾਪਿਤ ਕਰਕੇ ਦਿਓ ਇਸ ਸਟੇਟ ਦੇ ਵਿੱਚ ਵਪਾਰੀ ਅਮਨਮਾਨ ਚਾਹੁੰਦਾ ਹੈ ਵਪਾਰ ਚਾਹੁੰਦਾ ਹੈ ਖੇਤੀ ਵਾਲਾ ਇੱਜ਼ਤ ਦੀ ਰੋਟੀ ਚਾਹੁੰਦਾ ਹੈ ਉਹ ਕੁਝ ਨਹੀਂ ਚਾਹੁੰਦਾ ਉਹ ਚਾਹੁੰਦਾ ਮੈਨੂੰ ਇੱਜ਼ਤ ਦੀ ਰੋਟੀ ਮਿਲੇ ਮੇਰਾ ਘਰ ਚੱਲੇ ਮੈਂ ਆਦਰ ਮਾਨ ਸਨਮਾਨ ਨਾਲ ਬੱਚੇ ਪਾਲ ਸਕਾਂ ਤੇ ਬੱਚੇ ਤੇ ਆ ਤੁਸੀਂ ਦੇਖ ਲਓ 1 ਲੱਖ ਕਰੋੜ ਦੇ ਐਸੈਟ ਵੇਚ ਕੇ ਬਾਹਰ ਜਾਈ ਜਾਂਦੇ ਆ ਇਹ ਅਸੀਂ ਆਪਣੀ ਪੀੜ੍ਹੀ ਲਈ ਲੜ ਰਹੇ ਆ ਤੇ ਮੈਂ ਸੈਂਟਰ ਦੀ ਸਰਕਾਰ ਨੂੰ ਕਹਿਣਾ ਕਿ ਨਾ ਸਿਰਫ ਕਾਨੂੰਨ ਵਿਵਸਥਾ ਨਾ ਸਿਰਫ ਪਾਣੀਆਂ ਦਾ ਮਸਲਾ ਨਾ ਸਿਰਫ ਜੀਐਸਟੀ ਸਾਡੀ ਜੀਐਸਟੀ ਨਹੀਂ ਆਉਂਦੀ ਭਾਈ ਤੁਸੀਂ ਇਸ ਕਾਨੂੰਨ ਨੂੰ ਬਦਲੋ ਸਟੇਟ ਨੂੰ ਆਪਣੇ ਪੈਸੇ ਆਪ ਇਕੱਠੇ ਕਰਨ ਦਿਓ ਤੁਹਾਡਾ ਹਿੱਸਾ ਤੁਹਾਨੂੰ ਦੇ ਦੇਾਂਗੇ ਸਿੱਧੂ ਸਾਹਿਬ ਤੇ ਤੁਸੀਂ ਇੱਕ ਮਿੰਟ ਰਹਿ ਜਾ ਯਾਰ ਉਹ ਠਹਿਰ ਜਾ ਨਾ ਯਾਰ ਠਹਿਰ ਠਹਿਰ ਜਾ ਠਹਿਰ ਜਾ ਮੈਂ ਇਹ ਕਹਿ ਰਿਹਾ ਕਿ ਇਹਨਾਂ ਕਾਰਨਾਂ ਦੇ ਕਰਕੇ ਸਾਨੂੰ ਵਿੱਤੀ ਤੌਰ ਤੇ ਖਤਮ ਕਰਤਾ ਭਾਈ ਜੇ ਕਿਸੇ ਦੇ ਘਰ ਦੇ ਵਿੱਚ 50000 ਦੀ ਇਨਕਮ ਹੈ ਨਹੀਂ ਤੇ ਕਰਜ਼ਾ 50 ਕਰੋੜ ਹੈ ਘਰ ਦੇ ਭਾਂਡੇ ਵੇਚ ਕੇ ਚਲਾਉ ਹੈ ਤੇ ਸਾਡੇ ਪੋਲਿਟਿਕਸ ਵਾਲੇ ਜਿਹੜੇ ਕਰਨ ਵਾਲੇ ਆ ਵੱਡੇ ਵੱਡੇ ਝੂਠ ਵੇਚ ਕੇ 36000 ਪਹਿਲਾਂ ਹੀ ਹਰੇ ਸਿਆਹੀ ਨਾਲ 1100 ਕਿੱਥੋਂ ਦਿਓਗੇ ਪੈਸੇ ਕਿੱਥੋਂ ਲਿਆਉਂਗੇ ਜਿਹੜੇ ਸਾਡੇ ਪੰਜਾਬੀਆਂ ਦੇ ਪੈਸੇ ਰੇਤੇ ਵਾਲੇ ਜਿਹੜੇ GST ਤੋਂ ਬਾਹਰ ਨੇ ਸ਼ਰਾਬ ਵਾਲੇ ਕੱਲੀ ਇੱਕ ਸ਼ਰਾਬ ਵੇਚ ਕੇ ਔਰ ਪੰਜਾਬ ਦੀ ਖਪਤ ਦੁੱਗਣੀ ਐ ਮੈਂ ਹੱਕ 'ਚ ਨਹੀਂ ਪਰ ਕਿਉਂ ਸਮਗਲਿੰਗ ਹੋਵੇ ਕਿਉਂ ਖਾਨੇ ਹੋ 11000 12000 ਕਰੋੜ ਰੁਪਇਆ L1 ਦੇ ਲਾਇਸੈਂਸ ਭੂਹਾਂ ਦਾ ਅਜੇ ਤੱਕ ਦੱਸ ਨਹੀਂ ਸਕਿਆ ਛੋਟਾ ਭਰਾ ਮੇਰਾ ਦਿੱਤੇ ਕਿਨੂ ਮਿੱਤਰਾ ਹੈ ਦੱਸੋ ਨਾ ਇਹ ਭਾਈ 50000 ਕਰੋੜ ਦੁੱਗਣਾ ਹੁੰਦਾ ਹੈ ਤੁਸੀਂ ਕਰਜ਼ੇ ਲੈ ਲੈ ਕੇ ਪੱਤਰੇਵਾਜ ਨੇ ਉਹ ਕਿਤੇ 1200 ਏਕੜ ਥਾਂ ਲੈ ਲਈ ਕਿਤੇ ਮੌਲ ਠਹਿਰ ਜਾ ਮਿੱਤਰਾ ਕਿਤੇ ਮੌਲ ਲੈ ਲਈ ਕਿਤੇ ਕੁਛ ਲੈ ਲਿਆ ਹਾਂਜੀ ਹੁਣ ਫੇਰ 2.5 ਹਜ਼ਾਰ ਕਰੋੜ ਕਰਜ਼ਾ ਲੈ ਤਾਂ ਚਿੱਟਾ ਹਾਥੀ ਬਣਤਾ ਹੈ ਤੁਸੀਂ ਤਾਂ ਕਹਿੰਦੇ ਸੀ ਪੀਪੀ ਰੱਦ ਕਰਾਂਗੇ ਇਹ ਮਤਲਬ ਇਹ ਜਿਹੜੇ ਸੁਪਨੇ ਪੰਜਾਬ ਦੇਖਦਾ ਹੈ ਦੇਖਣ ਨੂੰ ਕਦੇ ਨਾ ਹਟੇ ਕਿਉਂਕਿ ਜਦੋਂ ਸੁਪਨੇ ਮਰਦੇ ਆ ਨਾ ਫਿਰ ਬਹੁਤ ਇਕ ਕੰਗਾਲੀ ਆਉਂਦੀ ਹੈ ਇਹ ਸੁਪਨੇ ਮਰਨ ਨਹੀਂ ਦੇਣੇ ਲੇਕਿਨ ਝੂਠੇ ਸੁਪਨੇ ਵੇਚਣ ਨਹੀਂ ਦੇਣੇ ਹੁਣ ਗੁਰੂ ਦੇ ਫਲਸਫੇ ਨਾਲ ਲਾ ਕੇ ਇਹ ਜਿਹੜਾ ਲਾਲਚ ਹੈ ਲੋਭ ਹੈ 100 ਬੰਦਿਆਂ ਤੱਕ ਤਾਕਤ ਸੀਮਤ ਨਹੀਂ ਰਹਿਣ ਦੇਣੀ ਮੈਂ ਗੁਰੂ ਦੇ ਅਸ਼ੀਰਵਾਦ ਦੇ ਨਾਲ ਗੁਰੂ ਦੇ ਫਲਸਫੇ ਦੇ ਨਾਲ ਜੁੜ ਕੇ ਕਹਿਣਾ ਕਿ ਜਿਵੇਂ ਬੱਦਲ ਸਮੁੰਦਰ ਤੋਂ ਪਾਣੀ ਲੈਂਦਾ ਹੈ ਮੀਂਹ ਵਹਾਉਂਦਾ ਹੈ ਤੇ ਨਦੀਆਂ ਰਾਹੀਂ ਚਾਰ ਗੁਣਾ ਕਰਕੇ ਸਮੁੰਦਰ ਨੂੰ ਮੋੜਦਾ ਹੈ ਸਰਕਾਰ ਦਾ ਕੰਮ ਇਹੀ ਹੈ ਕਿ ਲੋਕਾਂ ਦੀ ਤਾਕਤ ਲਵੇ ਲੋਕਾਂ ਨੂੰ ਮੋੜੇ ਈਟੀਟੀ ਟੀਚਰ ਟੰਕੀਆਂ ਤੇ ਇਹ ਕਹਿੰਦੇ ਧਰਨਾ ਨਹੀਂ ਲੱਗਣ ਦੇਣਾ ਹੈ ਸੁਵੇਰੇ ਪੀਐਸਪੀਸੀਐਲ ਵਾਲੇ ਕਹਿੰਦੇ ਤਨਖਾਹ ਨਹੀਂ ਮਿਲਦੀਆਂ। ਅਸਾਮੀਆਂ ਕਹਿੰਦੇ ਅਸਾਮੀ ਛੱਡੋ ਹੀ ਨਾ। ਜਿੱਥੇ 20000 ਸੀ ਉੱਥੇ 5000 ਕਰ ਦਿਓ। ਸਿੱਧੂ ਸਾਹਿਬ ਓਏ ਐ ਅਸਾਮੀਆਂ ਕਹਦੇ ਖੈਰ ਯਾਰ ਐ ਅਸਾਮੀਆਂ ਖਤਮ ਕਰਨ ਨਾਲ। ਸਿੱਧੂ ਸਾਹਿਬ ਯਾਰ ਜੀ ਯਾਰ ਸਾਮੀਆਂ ਮੈਂ ਮੇਰੀ ਗੱਲ ਖਤਮ ਕਰ ਲੈਂਦੇ ਫਿਰ ਮੈਂ ਤੇਰਾ ਸਵਾਲ। ਮੈਂ ਪੁੱਛੋਗੇ ਜੇ ਅਗਰ ਇਹ ਅਸਾਮੀਆਂ ਖਤਮ ਕਰਨ ਨਾਲ ਜਦੋਂ ਤੁਹਾਡੇ ਕੋਲ ਪੈਸੇ ਨਹੀਂ ਤੁਸੀਂ ਕਿਵੇਂ ਸਾਮੀਆਂ ਭਰਦੇ ਹੋਗੇ ਮਿੱਤਰ ਪਿਆਰੇ ਹੋ ਗਿਆ ਸਿੱਧੂ ਸਾਹਿਬ ਸਪੀਚ ਹੋ ਗਿਆ ਤਾਂ ਫਿਰ ਪੁੱਛੋ ਤੁਸੀਂ ਕਹਿੰਦੇ ਪੰਜਾਬ ਜਿੱਤੇਗੀ ਮੈਂ ਕਹਿੰਦਾ ਨਵਜੋਤ ਸਿੰਘ ਸਿੱਧੂ ਇੱਕ ਵਰਕਰ ਤੇ ਲੋਕ ਇਕੱਠੇ ਹੁੰਦੇ ਆ ਕਿਉਂਕਿ ਭਰੋਸੇਯੋਗਤਾ ਮੈਂ ਕਹਿੰਦਾ ਨੀਲਾ ਸਮੁੰਦਰ ਉਹ ਵੀ ਸਪੀਚ ਹੋਇਆ ਉਹ ਉਹ ਕਿਉਂ ਤੈਂ ਤੈਂ ਨਿਊਜ਼ ਚਲਾਉਣੀ ਹੈ ਮਿੱਤਰ ਪਿਆਰੇ ਕਿਉਂ ਉਹਦੇ ਮੈਂ ਕਹਿ ਨਹੀਂ ਦਿੰਦਾ ਨੀਲਾ ਸਮੁੰਦਰ ਨੀਲਾ ਸਮੁੰਦਰ ਬਣਾਈਏ ਠੀਕ ਹੈ ਹਰੇਕ ਨੂੰ ਤੈਰਨ ਦੀ ਥਾਂ ਦੇਈਏ ਹਰੇਕ ਵਰਕਰ ਨੂੰ ਸਨਮਾਨ ਦੇਈਏ ਕਿਹਾ ਨਹੀਂ ਇਹ ਜਿਆ ਕੋਈ ਅੱਖਰ ਨਹੀਂ ਜਿਹੜਾ ਸ਼ਬਦ ਨਾ ਬਣੇ ਤੁਸੀਂ 80 20 ਦੀ ਗੱਲ ਕੀਤੀ ਕਿਹਦੇ ਨੇ 80 20 ਤੂੰ ਰੋਟੀ ਦੀ ਚੋਚੀ ਕਹਿੰਦਾ ਮਿੱਤਰ ਰੋਟੀ ਦੀ ਚੋਚੀ ਚੰਗਾ ਏਵਨ ਪੰਜਾਬੀ ਟੀਵੀ ਤੋਂ ਬਠਿੰਡਾ ਤੋਂ ਹਰਮਿੰਦਰ ਸਿੰਘ ਅਵਿਨਾਸ਼ ਦੀ ਰਿਪੋਰਟ